ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਆਪਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਪਹੁੰਚੇ ਹੋਏ ਹਾਂ ਜੀ। ਤੁਹਾਨੂੰ ਅੱਜ ਆਪਾਂ ਦੋ ਟਰੈਕਟਰ ਦਿਖਾਉਣੇ, ਤਰਵੰਜਾ ਜੌਨ ਡੀਅਰ ਤਰਵੰਜਾ ਦਸ ਤੇ sawraj ਨੌਂ ਸੌ ਤਰੇਹਠ ਐਫ ਈ। ਚਲੋ ਮੈਂ ਪਹਿਲਾਂ ਟਰੈਕਟਰ ਦਿਖਾਉਣੇ, ਜੌਨ ਡੀਅਰ ਤਰਵੰਜਾ ਦਸ ਹੈ, ਪੰਦਰਾਂ ਮਾਡਲ ਹੈ ਜੀ ਇਹ, ਪੰਜ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਫਰੰਟ ਤੇ ਵੇਟ ਲੱਗਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਦਾ ਬਿਲਕੁਲ ਓਕੇ ਹੈ ਜੀ। ਥ੍ਰੀ ਸਪੀਡ ਦੇ ਵਿੱਚ ਟਰੈਕਟਰ ਹੈ ਜੀ ਇਹ, ਸੋਲਾਂ ਟਾਇਰਾਂ ਦੇ ਵਿੱਚ ਹੈ, ਛਤਰੀ ਸਮੇਤ ਹੈ ਇਹਦੇ। ਤਰਵੰਜਾ ਦਸ ਜੌਨ ਡੀਅਰ ਦੋ ਹਜ਼ਾਰ ਪੰਦਰਾਂ ਮਾਡਲ ਜੀ। ਸਾਰਾ ਟਰੈਕਟਰ ਓਰੀਜਨਲ ਆ, ਕਿਤੇ ਵੀ ਰੰਗ ਪੇਂਟ ਨਹੀਂ ਵੱਜਿਆ ਜੀ। ਪਾਵਰ ਦੇ ਵਿੱਚ ਹੈ ਜੀ ਇਹ ਟਰੈਕਟਰ, ਥ੍ਰੀ ਸਪੀਡ ਹੈ, ਤਰਵੰਜਾ ਦਸ ਜੀ। ਉਦੋਂ ਅਗਲਾ ਟਰੈਕਟਰ ਹੈ ਜੀ sawraj ਨੌਂ ਸੌ ਤਰੇਹਠ ਐਫ ਈ, ਤੁਸੀਂ ਚੈੱਕ ਕਰ ਸਕਦੇ ਹੋ। ਦੋ ਹਜ਼ਾਰ ਵੀਹ ਮਾਡਲ ਹੈ ਜੀ ਇਹ, ਪਾਵਰ ਦੇ ਵਿੱਚ ਹੈ ਇਹ ਟਰੈਕਟਰ ਜੀ। ਨਾਲ ਦੇ ਟਾਇਰ ਨਹੀਂ ਜੀ, ਚੈੱਕ ਕਰੋ ਗੁੱਡੀਅਰ ਦੇ। ਇਹ ਟਰੈਕਟਰ ਜੀ ਪੰਜ ਸਟਾਰ ਹੈ ਜੀ, ਥ੍ਰੀ ਸਪੀਡ ਹੈ, ਪਲੇਟਫਾਰਮ ਲੱਗਾ ਜੀ ਟਰੈਕਟਰ ਦੀ, ਚੈੱਕ ਕਰ ਸਕਦੇ ਹੋ। ਸੋਲਾਂ ਟਾਇਰਾਂ ਦੇ ਵਿੱਚ ਹੈ, ਫੇਵਰਟ ਲੱਗੀ ਹੋਈ ਹੈ ਜੀ। ਤੇ ਡਿਮਾਂਡ ਇਹਦੀ ਛੇ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਪੀ ਵੀ ਉੱਨੀ ਬਰਨਾਲੇ ਦਾ ਨੰਬਰ ਟਰੈਕਟਰ ਦਾ ਜੀ। ਛਤਰੀ ਸਮੇਤ ਹੈ ਇਹਦੇ। ਨੌਂ ਸੌ ਤਰੇਹਠ ਐਫ ਈ ਸਵਰਾਜ। ਤੁਹਾਨੂੰ ਆਪਾਂ ਨੰਬਰ ਦੱਸ ਦਾਂਗੇ, ਤੁਸੀਂ ਇਹ ਦੋਨੋਂ ਟਰੈਕਟਰ ਖਰੀਦ ਸਕਦੇ ਹੋ। ਜੌਨ ਡੀਅਰ ਤਰਵੰਜਾ ਦਸ ਤੇ ਨੌਂ ਸੌ ਤਰੇਹਠ ਸਵਰਾਜ।